ਸੁਖਮਨੀ ਸਾਹਿਬ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਕੀ ਸਮਝਾਉਂਦੇ ਆ ਸਤਿਗੁਰ? ਪ੍ਰਭ ਜੀ ਕਿੱਥੇ ਵਸਦੇ ਨੇ? ਪ੍ਰਭ ਜੀ ਸਾਧ ਦੀ ਬੁੱਧੀ ਤੇ ਵਸਦੇ ਨੇ, ਸੰਸਾਰੀ ਸਾਧਾਂ ਦੀ ਗੱਲ ਨਹੀਂ ਹੈਗੀ। ਜਿਹਨੇ ਮਨ ਨੂੰ ਸਾਧ ਲਿਆ, ਅੱਜ ਆਪਣੇ ਕੋਲ ਰੱਬੀ ਬਾਣੀ ਗੁਰੂ ਭਗਤ ਸਾਹਿਬਾਨਾਂ ਦੀ, ਉਹਨਾਂ ਦੀ ਬੁੱਧੀ ਤੇ ਰਸਨਾ ਤੇ ਉਹਨਾਂ ਨੇ ਪ੍ਰਗਟ ਕਰਕੇ ਆਪਾਂ ਨੂੰ ਪ੍ਰਭ ਬਾਰੇ ਸਮਝਾਇਆ। ਪ੍ਰਭ ਦਾ ਗਿਆਨ ਹੈ ਬਾਣੀ। ਪ੍ਰਭ ਕੇ ਸਿਮਰਨ ਦੁਖ ਜਮ ਨਸੈ, ਪ੍ਰਭ ਕੇ ਸਿਮਰਨ ਕਾਲ ਪਰਹਰੈ। ਇਹ ਸਭ ਪ੍ਰਭ ਦਾ ਹੀ ਗਿਆਨ ਹੈ, ਸਤਿਗੁਰ ਦਾ ਗਿਆਨ ਕਹਿ ਲਓ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖ ਕੋ ਕਰਤਾ ਮੁਖੋਂ ਆਪ ਕਢਾਵੇ। ਉਹ ਰਸਨਾ ਤੇ ਪ੍ਰਗਟ ਕਰਕੇ ਉਹਨਾਂ ਨੇ, ਜੀਭ ਨਹੀਂ ਬੁੱਧੀ ਰਸਨਾ ਹੁੰਦੀ, ਬੁੱਧੀ ਹੁੰਦੀ ਹੈ ਰਸਨਾ। ਬੁੱਧੀ ਫਿਰ ਗੁਣ ਗਾਉਂਦੀ ਹੈ। ਜਦੋਂ ਬੁੱਧੀ ਸੂਝਵਾਨ ਹੋ ਜਾਂਦੀ ਹੈ ਗੁਰ ਸ਼ਬਦ ਦੇ ਗਿਆਨ ਨਾਲ, ਮਾਇਆ ਤੋਂ ਅਲਪਤ ਹੋ ਜਾਂਦੀ ਹੈ, ਮਨ ਬੁੱਧੀ ਆਪਦੇ ਮੂਲ ਹਰ ਚ ਲੈ ਹੋ ਜਾਂਦੇ ਨੇ, ਫਿਰ ਇਹ ਗੁਣ ਗਾਉਂਦੇ ਨੇ। ਹਰ ਜਸ ਗਾਏ ਲੈ ਮਨ। ਆਪਾਂ ਵੀ ਤਾਂ ਗਾਉਣੇ ਆ ਭਾਈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ।